ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ 20 ਫਰਵਰੀ ਤੋਂ ਲੈ ਕੇ 26 ਫਰਵਰੀ, ਯਾਨੀ ਕਿ ਫਰਵਰੀ ਦੇ ਮਹੀਨੇ ਦੇ ਇਹਨਾਂ 7 ਦਿਨਾਂ ਦੇ ਅੰਦਰ ਤੁਹਾਨੂੰ ਮਿਲਣ ਜਾ ਰਹੀ ਹੈ ਬਹੁਤ ਵੱਡੀ ਖੁਸ਼ਖਬਰੀ। ਜੀ ਹਾਂ ਦੋਸਤੋ, ਇਹ ਸਮਝ ਲਓ ਕਿ ਦੁਨੀਆ ਤੁਹਾਡੀ ਗੁਲਾਮ ਹੋਵੇਗੀ। ਖੁਸ਼ਖਬਰੀ ਹੀ ਇਸ ਤਰ੍ਹਾਂ ਦੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਜੋ ਇਹਨਾਂ 7 ਦਿਨਾਂ ਦੇ ਵਿੱਚ ਮਿਲਣ ਵਾਲੀ ਹੈ ਖੁਸ਼ਖਬਰੀ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ। ਦੋਸਤੋ, ਇਸ ਤਰ੍ਹਾਂ ਦਾ ਸਮਾਂ ਤੁਹਾਡੇ ਲਈ ਪੂਰੇ 50 ਸਾਲਾਂ ਦੇ ਬਾਅਦ ਆਇਆ ਹੈ ਦੋਸਤੋ, ਜਿਸ ਦੇ ਵਿੱਚ ਤੁਹਾਨੂੰ ਵੱਡੀ ਖੁਸ਼ਖਬਰੀ 7 ਦਿਨਾਂ ਦੇ ਅੰਦਰ ਮਿਲਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 7 ਦਿਨਾਂ ਦੇ ਵਿੱਚ ਦੇਵੀ ਮਾਂ ਲਕਸ਼ਮੀ ਅਤੇ ਮਹਾਬਲੀ ਮਹਾਸ਼ਕਤੀ ਭਗਵਾਨ ਭੋਲੇਨਾਥ ਜੀ ਦੀ ਅਸੀਮ ਕਿਰਪਾ ਤੁਹਾਡੇ ਉੱਪਰ ਹੋ ਗਈ ਹੈ। ਇਹਨਾਂ 7 ਦਿਨਾਂ ਦਾ ਸਮਾਂ ਬਹੁਤ ਹੀ ਚੰਗਾ ਸਮਾਂ ਸਾਬਤ ਹੋਣ ਵਾਲਾ ਹੈ। ਜੀ ਹਾਂ ਦੋਸਤੋ, ਇਹਨਾਂ 7 ਦਿਨਾਂ ਦੇ ਵਿੱਚ ਪੂਰੇ ਪੂਰੇ 50 ਸਾਲਾਂ ਦੇ ਬਾਅਦ ਅਦਭੁਤ ਯੋਗ ਬਣ ਰਿਹਾ ਹੈ, ਦੁਰਲਭ ਸੰਜੋਗ ਬਣ ਰਿਹਾ ਹੈ, ਜਿਸ ਦੇ ਵਿੱਚ ਧਨ ਲਕਸ਼ਮੀ ਪ੍ਰਾਪਤੀ ਯੋਗ, ਸੁਭਾਗਿਆ ਯੋਗ, ਅਨੇਕਾਂ ਦੁਰਲਭ ਯੋਗ ਬਣ ਰਹੇ ਹਨ, ਜਿਸ ਦੇ ਵਿੱਚ ਦੋਸਤੋ ਇੱਕ ਵੱਡਾ ਸ਼ੁਭ ਯੋਗ ਧਨ ਲਾਭ ਨਾਲ ਹੀ ਨੌਕਰੀ ਯੋਗ ਵੀ ਬਣਦਾ ਨਜ਼ਰ ਆ ਰਿਹਾ ਹੈ। ਦੋਸਤੋ, ਇਹ ਸਮਾਂ ਤੁਹਾਡੇ ਲਈ ਬਹੁਤ ਹੀ ਚੰਗਾ ਸਮਾਂ ਸਾਬਤ ਹੋਣ ਵਾਲਾ ਹੈ। ਜੀ ਹਾਂ ਦੋਸਤੋ, ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ, ਨਾਲ ਹੀ ਨਾਲ ਇਹਨਾਂ 7 ਦਿਨਾਂ ਦੇ ਸਮੇਂ ਦੇ ਵਿੱਚ ਕਿਸ ਕਿਸ ਪ੍ਰਕਾਰ ਦੇ ਲਾਭ ਤੁਹਾਨੂੰ ਹੋਣਗੇ, ਸੰਪੂਰਨ ਜਾਣਕਾਰੀ ਤੁਹਾਨੂੰ ਅੱਜ ਦੱਸਣ ਵਾਲੇ ਹਾਂ। ਦੋਸਤੋ, ਇਹ ਖੁਸ਼ਖਬਰੀ ਜੋ ਜੋ ਤੁਹਾਨੂੰ 7 ਦਿਨਾਂ ਦੇ ਵਿੱਚ ਮਿਲੇਗੀ, ਕਿਹੜੀਆਂ-ਕਿਹੜੀਆਂ ਖੇਤਰਾਂ ਵਿੱਚ ਮਿਲਣ ਜਾ ਰਹੀ ਹੈ, ਸੰਪੂਰਨ ਸਟੀਕ ਰਾਸ਼ੀ, ਸਟੀਕ ਜਾਣਕਾਰੀ ਵਿਸਥਾਰਪੂਰਵਕ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਬਿਲਕੁਲ ਵੀ ਮਿਸ ਨਾ ਕਰਨਾ, ਕਿਉਂਕਿ ਇਸ ਤਰ੍ਹਾਂ ਦਾ ਸਮਾਂ ਪੂਰੇ 50 ਸਾਲਾਂ ਦੇ ਬਾਅਦ ਆਇਆ ਹੈ, ਜਿਸ ਦੇ ਵਿੱਚ ਕਿ ਭਗਵਾਨ ਬਜਰੰਗ ਬਲੀ, ਮਾਤਾ ਲਕਸ਼ਮੀ ਇਹਨਾਂ ਰਾਸ਼ੀ ਵਾਲਿਆਂ ਤੇ ਆਪਣੀ ਕਿਰਪਾ ਵਰਸਾਉਣ ਵਾਲੇ ਹਨ। ਦੋਸਤੋ, ਅੰਤ ਤੱਕ ਬਣੇ ਰਹੋ, ਕਿਉਂਕਿ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੁਝ ਸਾਵਧਾਨੀਆਂ ਵੀ ਦੱਸਾਂਗੇ ਤੇ ਕੁਝ ਮਹੱਤਵਪੂਰਨ ਜਾਣਕਾਰੀ ਵੀ ਦੱਸਾਂਗੇ, ਜਿਸ ਦੇ ਨਾਲ ਕਿ ਤੁਹਾਡਾ ਜੀਵਨ ਪਰੇਸ਼ਾਨੀਆਂ ਤੋਂ ਬਚ ਜਾਵੇਗਾ ਅਤੇ ਉਤਾਰ ਚੜ੍ਹਾਅ ਦਾ ਇਹ ਸਮਾਂ ਹੈ, ਇਸ ਨੂੰ ਚੰਗਾ ਬਣਾ ਸਕੋ। ਇਹਨਾਂ 7 ਦਿਨਾਂ ਦੇ ਸਮੇਂ ਦੇ ਅੰਦਰ ਤੁਸੀਂ ਲਾਭ ਉਠਾ ਸਕੋ। ਇਸ ਤਰ੍ਹਾਂ ਦੀ ਮਹੱਤਵਪੂਰਨ ਜ਼ਰੂਰੀ ਗੱਲਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸੰਪੂਰਨ ਜੀਵਨ ਵਿੱਚ ਤੁਹਾਨੂੰ ਲਾਭ ਦੇਵੇਗਾ। ਤੇ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ, ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ, ਜੈ ਭਗਵਾਨ ਬਜਰੰਗ ਬਲੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਦੋਸਤੋ, ਇਹਨਾਂ 7 ਦਿਨਾਂ ਦੇ ਵਿੱਚ ਦੋਸਤੋ, ਕਿਸ ਪ੍ਰਕਾਰ ਭਗਵਾਨ ਬਜਰੰਗਬਲੀ ਅਤੇ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਲਈ 20 ਫਰਵਰੀ ਤੋਂ 26 ਫਰਵਰੀ ਯਾਨੀ ਕਿ ਫਰਵਰੀ ਮਹੀਨੇ ਦੇ ਇਹਨਾਂ 7 ਦਿਨਾਂ ਦਾ ਸਮਾਂ ਰਹੇਗਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਜੋ ਸਮਾਂ ਹੈ, ਇਸ ਸਮੇਂ ਤੁਸੀਂ ਇਸ ਤਰ੍ਹਾਂ ਮਹਿਸੂਸ ਕਰੋਗੇ ਕਿ ਕਿਸੇ ਈਸ਼ਵਰ ਦੀ ਸ਼ਕਤੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਰਿਹਾ ਹੈ। ਦੋਸਤੋ, ਤੁਹਾਨੂੰ ਲੱਗੇਗਾ ਕਿ ਕੋਈ ਈਸ਼ਵਰ ਸ਼ਕਤੀ ਤੁਹਾਡੀ ਮਦਦ ਕਰ ਰਹੀ ਹੈ, ਕਿਉਂਕਿ ਤੁਸੀਂ ਦੇਖਿਆ ਹੀ ਹੋਵੇਗਾ ਕਿ ਤੁਹਾਨੂੰ ਸਾਰੇ ਪ੍ਰਕਾਰ ਦੇ ਤੁਹਾਨੂੰ ਹਰ ਕੰਮ ਦੇ ਵਿੱਚ ਸਫਲਤਾ ਮਿਲ ਰਹੀ ਹੈ ਅਤੇ ਤੁਹਾਨੂੰ ਆਤਮਿਕ ਸ਼ਾਂਤੀ ਮਹਿਸੂਸ ਹੋ ਰਹੀ ਹੈ ਤੇ ਗੁਆਂਢੀਆਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਘਰ ਪਰਿਵਾਰ ਦੇ ਨਾਲ ਤੁਹਾਡੇ ਸਬੰਧ ਚੰਗੇ ਹੋ ਰਹੇ ਹਨ। ਚੰਗੇ ਸਬੰਧਾਂ ਦੇ ਵਿੱਚ ਅਧਿਕ ਸੁਧਾਰ, ਚੰਗੇ ਸਬੰਧਾਂ ਦੇ ਵਿੱਚ ਬੇਹੱਦ ਸੁਧਾਰ ਹੋ ਰਿਹਾ ਹੈ। ਜੇਕਰ ਕਿਸੇ ਕਾਰਨ ਦੇ ਨਾਲ ਕੋਈ ਸਬੰਧ ਦੇ ਵਿੱਚ ਖਟਾਸ ਸੀ, ਉਹ ਵੀ ਦੂਰ ਹੋ ਰਹੀ ਹੈ ਤੇ ਸਬੰਧਾਂ ਦੇ ਵਿੱਚ ਪ੍ਰੇਮ ਪਿਆਰ ਵੱਧ ਰਿਹਾ ਹੈ। ਇਹ ਸਮਾਂ ਹੀ ਇਸ ਤਰ੍ਹਾਂ ਦਾ ਹੈ। ਤੁਸੀਂ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਰਹੇ ਹੋ ਤੇ ਮਿੱਤਰਾਂ ਦਾ ਵੀ, ਸਾਕ ਸੰਬੰਧੀਆਂ ਦਾ ਵੀ ਤੁਹਾਨੂੰ ਸਹਿਯੋਗ ਮਿਲ ਰਿਹਾ ਹੈ। ਇਹ ਸਮਝ ਲਓ ਕਿ ਦੋਸਤੋ, ਇਹ ਸਮਾਂ ਹੁਣ ਤੁਹਾਡੇ ਲਈ ਬਹੁਤ ਹੀ ਵਧੀਆ ਸਾਬਤ ਹੋਵੇਗਾ। ਤੁਸੀਂ ਹਰ ਕੰਮ ਨੂੰ ਬੁੱਧੀਮੱਤਾ ਦੇ ਨਾਲ ਅਤੇ ਵੱਡੇ ਅਤੇ ਵਧੀਆ ਤਰੀਕੇ ਦੇ ਨਾਲ ਨਿਪਟਾਉਣ ਦੇ ਵਿੱਚ ਕਾਮਯਾਬ ਹੋ ਜਾਓਗੇ। ਸੰਤਾਨ ਪੱਖ ਦੀ ਜੇਕਰ ਗੱਲ ਕਰੀਏ ਤਾਂ ਕੋਈ ਸੰਤੋਸ਼ਜਨਕ ਪਰਿਣਾਮ ਤੁਹਾਨੂੰ ਹਾਸਲ ਹੋਵੇਗਾ। ਘਰ ਦੇ ਵਿੱਚ ਕੋਈ ਪ੍ਰੋਗਰਾਮ ਦਾ ਮਾਹੌਲ ਵੀ ਬਣ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਜਿਹੜਾ ਹੈ, ਇਹ ਤੁਹਾਡੇ ਕੰਮਾਂ ਨੂੰ ਲੈ ਕੇ ਯੋਜਨਾਬੱਧ ਤਰੀਕੇ ਦੇ ਨਾਲ ਪੂਰਾ ਕਰਨ ਵਾਲਾ ਹੈ ਅਤੇ ਤੁਹਾਨੂੰ ਸਫਲਤਾ ਮਿਲੇਗੀ। ਤੁਸੀਂ ਅਨੁਭਵ ਕਰੋਗੇ ਕਿ ਇਹ ਸਮਾਂ ਤੁਹਾਡੇ ਲਈ ਖੁਸ਼ੀਆਂ ਭਰਿਆ ਸਮਾਂ ਹੈ। ਕੁਝ ਲੋਕ ਤੁਹਾਡੇ ਵੱਲ ਇਸ ਸਮੇਂ ਦੇ ਵਿੱਚ ਆਕਰਸ਼ਿਤ ਵੀ ਹੋਣਗੇ, ਤੁਹਾਡੇ ਸੁਲਝੇ ਹੋਏ ਤਰੀਕੇ ਨੂੰ ਦੇਖ ਕੇ ਤੇ ਤੁਹਾਡੇ ਕੰਮ ਕਰਨ ਦੀ ਫੁਰਤੀ ਨੂੰ ਦੇਖ ਕੇ ਤੁਹਾਡੇ ਵੱਲ ਆਕਰਸ਼ਿਤ ਹੋਣਗੇ। ਤੁਸੀਂ ਇਸ ਸਮੇਂ ਦੇ ਵਿੱਚ ਜਿਸ ਵੀ ਕੰਮ ਤੇ ਹੱਥ ਪਾਓਗੇ, ਉਹ ਕੰਮ ਤੁਹਾਡਾ ਬਣੇਗਾ। ਜੇਕਰ ਕੋਈ ਪੈਸੇ ਦਾ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਪੈਸੇ ਦਾ ਨਿਵੇਸ਼ ਵੀ ਕਰ ਸਕਦੇ ਹੋ। ਤੁਸੀਂ ਭਵਿੱਖ ਵਿੱਚ ਜਲਦੀ ਹੀ ਕਾਮਯਾਬ ਹੋ ਜਾਓਗੇ। ਧਨ ਦਾ ਨਿਵੇਸ਼ ਚੰਗਾ ਲਾਭ ਦੇਵੇਗਾ ਅਤੇ ਤੁਹਾਡੇ ਘਰ ਦੇ ਵੱਡੇ ਬਜ਼ੁਰਗਾਂ ਦਾ ਸਨਮਾਨ ਤੁਸੀਂ ਕਰੋ, ਕਿਉਂਕਿ ਘਰ ਦੇ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਹੈ। ਇਹ ਸਮਾਂ ਤੁਹਾਡੇ ਲਈ ਭਾਗਯ ਉਦੈ ਸਮਾਂ ਹੋਵੇਗਾ, ਭਾਗ ਨੂੰ ਚਮਕਾਉਣ ਵਾਲਾ ਸਮਾਂ ਹੈ। ਇੱਕ ਗੱਲ ਧਿਆਨ ਦੇ ਵਿੱਚ ਰੱਖੋ ਕਿ ਤੁਸੀਂ ਆਪਣੇ ਪਰਿਵਾਰ ਵਾਲਿਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਵਿਹਾਰ ਥੋੜ੍ਹਾ ਚੰਗਾ ਰੱਖੋ, ਕਿਉਂਕਿ ਤੁਹਾਡਾ ਗਲਤ ਵਿਹਾਰ ਘਰ ਪਰਿਵਾਰ ਦੇ ਵਾਤਾਵਰਣ ਨੂੰ ਵਿਗਾੜ ਸਕਦਾ ਹੈ, ਕਿਉਂਕਿ ਇਹ ਸਮਾਂ ਜੋ ਹੈ, ਇਹ ਵੱਡੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਸਮਾਂ ਹੈ ਤੁਹਾਡੇ ਲਈ। ਇਸ ਵਿੱਚ ਕੋਈ ਵੀ ਵਿਘਨ ਨਾ ਪਵੇ, ਇਸ ਲਈ ਤੁਸੀਂ ਆਪਣੇ ਪਰਿਵਾਰ ਅਤੇ ਸਾਕ ਸੰਬੰਧੀਆਂ ਦੇ ਨਾਲ ਆਪਣਾ ਵਿਹਾਰ ਚੰਗਾ ਰੱਖੋ। ਸਾਵਧਾਨੀ ਦੇ ਤੌਰ ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਅਤੇ ਨਾਲ ਹੀ ਨਾਲ ਤੁਸੀਂ ਆਪਣੇ ਕਾਰਜ ਪ੍ਰਣਾਲੀ ਦੇ ਵਿੱਚ ਕੁਝ ਪਰਿਵਰਤਨ, ਕੁਝ ਯੋਜਨਾਵਾਂ ਕਰੋਗੇ, ਜਿਸ ਦੇ ਨਾਲ ਤੁਹਾਡੇ ਕੰਮ ਕਰਨ ਦੀ ਸ਼ਮਤਾ ਜਿਹੜੀ ਹੈ ਉਹ ਵਧੇਗੀ। ਤੁਸੀਂ ਇਸ ਸਮੇਂ ਦੇ ਵਿੱਚ ਧਰਮ ਕਰਮ ਵੀ ਕਰੋਗੇ, ਧਰਮ ਕਰਮ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਜ਼ਿਆਦਾ ਯੋਗਦਾਨ ਦਿਓਗੇ ਅਤੇ ਇਹ ਸਾਰੇ ਕੰਮਾਂ ਦੇ ਵਿੱਚ ਤੁਹਾਡੀ ਦਿਲਚਸਪੀ ਜ਼ਿਆਦਾ ਹੋਵੇਗੀ। ਮਾਨਸਿਕ ਤੁਹਾਨੂੰ ਸਕੂਨ ਪ੍ਰਾਪਤ ਹੋਵੇਗਾ। ਦੋਸਤੋ, ਇਸ ਸਮੇਂ ਤੁਸੀਂ ਧਰਮ ਕਰਮ ਦੇ ਮਾਮਲਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓਗੇ, ਦਾਨ ਦਾਨ ਵੀ ਕਰੋਗੇ ਅਤੇ ਚੰਗੇ ਕਰਮ ਕਰੋਗੇ। ਚੰਗੇ ਕਰਮ ਕਰਨ ਤੋਂ ਪਿੱਛੇ ਨਹੀਂ ਹਟੋਗੇ। ਇਹਨਾਂ ਕੰਮਾਂ ਨੂੰ ਕਰਨ ਦੇ ਨਾਲ ਤੁਹਾਨੂੰ ਆਤਮਿਕ ਖੁਸ਼ੀ ਹੋਵੇਗੀ, ਤੁਹਾਨੂੰ ਆਪਣੇ ਆਪ ਨੂੰ ਆਨੰਦ ਮਹਿਸੂਸ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਹਰ ਉਹ ਕੰਮ ਤੁਸੀਂ ਵਧੀਆ ਤਰੀਕੇ ਦੇ ਨਾਲ ਕਰੋਗੇ, ਜਿਸ ਦੇ ਨਾਲ ਤੁਹਾਨੂੰ ਸਫਲਤਾ ਹੋਵੇਗੀ ਤੇ ਤੁਹਾਡੇ ਸਾਕ ਸੰਬੰਧੀ ਤੁਹਾਡੇ ਤੋਂ ਖੁਸ਼ ਹੋਣਗੇ। ਸੰਤਾਨ ਪੱਖ ਦੀ ਜੇਕਰ ਗੱਲ ਕਰੀਏ ਤਾਂ ਸੰਤਾਨ ਪੱਖ ਵੱਲੋਂ ਤੁਹਾਨੂੰ ਉਹਨਾਂ ਵੱਲੋਂ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ। ਘਰ ਵਿੱਚ ਪ੍ਰੋਗਰਾਮ ਦਾ ਮਾਹੌਲ ਬਣ ਰਿਹਾ ਹੈ, ਵੱਡੀ ਖੁਸ਼ਖਬਰੀ ਤੁਹਾਨੂੰ ਕੋਈ ਪ੍ਰਾਪਤ ਹੋਵੇਗੀ। ਕੈਰੀਅਰ ਦੇ ਸੰਬੰਧੀ ਹੋ ਸਕਦੀ ਹੈ, ਨੌਕਰੀ ਦੇ ਸੰਬੰਧੀ ਹੋ ਸਕਦੀ ਹੈ ਜਾਂ ਫਿਰ ਸੰਤਾਨ ਦੀ ਤਰਫ ਤੋਂ ਤੁਹਾਨੂੰ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ। ਅਤੇ ਇਸ ਸਮੇਂ ਦੇ ਵਿੱਚ ਤੁਸੀਂ ਸਾਵਧਾਨੀ ਦੇ ਤੌਰ ਤੇ ਕੁਝ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਸਭ ਤੋਂ ਪਹਿਲਾਂ ਧਿਆਨ ਰੱਖੋ ਕਿ ਕਿਸੇ ਵੀ ਪ੍ਰਕਾਰ ਦਾ ਪੇਪਰ ਵਰਕ ਕਰਦੇ ਸਮੇਂ ਬਹੁਤ ਹੀ ਜ਼ਿਆਦਾ ਸਾਵਧਾਨੀ ਵਰਤਣੀ ਹੈ। ਛੋਟੀ ਜਿਹੀ ਗਲਤੀ ਤੁਹਾਡੇ ਲਈ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਸਕਦੀ ਹੈ। ਥੋੜ੍ਹਾ ਸਾਵਧਾਨ ਹੋ ਕੇ ਤੁਸੀਂ ਕੋਈ ਵੀ ਕੰਮ ਜਾਂ ਕੋਈ ਵੀ ਪੇਪਰ ਸਾਈਨ ਕਰਨੇ ਹਨ ਅਤੇ ਆਪਣੇ ਗੁੱਸੇ ਤੇ ਇਸ ਸਮੇਂ ਵਿੱਚ ਕਾਬੂ ਰੱਖਣਾ ਹੈ। ਜਿਸ ਤਰ੍ਹਾਂ ਕਿ ਨਕਾਰਾਤਮਕ ਗੱਲਾਂ ਦਾ ਤੁਹਾਡੇ ਤੇ ਪ੍ਰਭਾਵ ਹੋ ਸਕਦਾ ਹੈ, ਤੁਸੀਂ ਨਕਾਰਾਤਮਕ ਨੈਗੇਟਿਵ ਗੱਲਾਂ ਨਹੀਂ ਕਰਨੀਆਂ। ਆਪਣੀ ਸੋਚ ਨੂੰ ਸਕਾਰਾਤਮਕ ਬਣਾ ਕੇ ਰੱਖੋ। ਇਸ ਸਮੇਂ ਲਾਭ ਦੇ ਨਾਲ ਤੁਹਾਨੂੰ ਕੁਝ ਗੱਲਾਂ ਦੀ ਤੁਹਾਨੂੰ ਸਾਵਧਾਨੀਆਂ ਵੀ ਰੱਖਣੀਆਂ ਹੋਣਗੀਆਂ। ਆਪਣੇ ਵਿਹਾਰ ਤੇ, ਆਪਣੇ ਗੁੱਸੇ ਤੇ, ਆਪਣੇ ਜਿੱਦ ਵਾਲੇ ਸੁਭਾਅ ਤੇ ਕੰਟਰੋਲ ਕਰਨਾ ਹੈ, ਨਕਾਰਾਤਮਕ ਗੱਲਾਂ ਨਹੀਂ ਕਰਨੀਆਂ। ਅਤੇ ਪ੍ਰੇਮ ਜੀਵਨ ਦੇ ਵਿੱਚ ਤੁਸੀਂ ਚਰਚਾ ਯਾਨੀ ਕਿ ਲਵ ਲਾਈਫ ਦੀ ਜੇਕਰ ਗੱਲ ਕਰੀਏ ਤਾਂ ਇਸ ਪ੍ਰਕਾਰ ਰਹੇਗੀ ਕਿ ਤੁਸੀਂ ਆਪਣੇ ਜੀਵਨ ਸਾਥੀ ਦਾ ਥੋੜ੍ਹਾ ਇਸ ਸਮੇਂ ਜ਼ਿਆਦਾ ਧਿਆਨ ਰੱਖੋਗੇ। ਇਸ ਲਈ ਜਦੀ ਕੋਈ ਤੁਹਾਡੇ ਜਦੀ ਪਤੀ ਪਤਨੀ ਹੋ ਤਾਂ ਤੁਸੀਂ ਅਣਬਣ ਤਾਂ ਤੁਹਾਡੀ ਕੋਈ ਅਣਬਣ ਚੱਲ ਰਹੀ ਸੀ ਤਾਂ ਕਿਸੇ ਕਾਰਨ ਦੇ ਕਾਰਨ ਕੋਈ ਖਿਟਾਸ ਸੀ ਤਾਂ ਉਹ ਦੂਰ ਹੋਵੇਗੀ। ਪਤੀ ਪਤਨੀ ਦੇ ਸੰਬੰਧਾਂ ਦੇ ਵਿੱਚ ਨਜ਼ਦੀਕੀਆਂ ਆਉਣਗੀਆਂ, ਪ੍ਰੇਮ ਪਿਆਰ ਵਧੇਗਾ।
ਅਤੇ ਤੁਹਾਡੇ ਪ੍ਰੇਮ ਸੰਬੰਧਾਂ ਦੇ ਵਿੱਚ ਪਰਿਵਾਰਿਕ ਸੰਤੁਸ਼ਟੀ ਹੋਵੇਗੀ, ਮਾਨਸਿਕ ਸ਼ਾਂਤੀ ਹੋਵੇਗੀ। ਦੋਸਤੋ, ਜੇਕਰ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਪ੍ਰੇਮ ਸੰਬੰਧਾਂ ਦੇ ਵਿੱਚ ਪਰਿਵਾਰਿਕ ਸਲਾਹ ਮਸ਼ਵਰੇ ਹੋਣਗੇ, ਪ੍ਰੇਮ ਸੰਬੰਧ ਜਲਦੀ ਹੀ ਵਿਆਹ ਵਿੱਚ ਤਬਦੀਲ ਹੋ ਜਾਵੇਗਾ। ਇਸ ਸਮੇਂ ਤੁਸੀਂ ਆਪਣੇ ਪ੍ਰੇਮ ਦਾ ਇਜ਼ਹਾਰ ਵੀ ਕਰ ਸਕਦੇ ਹੋ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਇਸ ਸਮੇਂ ਵਿੱਚ ਘਰ ਪਰਿਵਾਰ ਦੇ ਲੋਕਾਂ ਦੇ ਨਾਲ ਤੁਸੀਂ ਆਪਣੀਆਂ ਗੱਲਾਂ ਵੀ ਸ਼ੇਅਰ ਕਰ ਸਕਦੇ ਹੋ। ਦਿਲ ਖੋਲ੍ਹ ਕੇ ਤੁਸੀਂ ਆਪਣੇ ਦਿਲ ਦੀ ਗੱਲ ਉਹਨਾਂ ਦੇ ਅੱਗੇ ਰੱਖੋਗੇ। ਪਰਿਵਾਰ ਦੇ ਵਿੱਚ ਕੋਈ ਵੀ ਉਤਸਵ ਭਰਿਆ ਮਾਹੌਲ ਤੁਹਾਡਾ ਹੋ ਸਕਦਾ ਹੈ, ਕੋਈ ਧਾਰਮਿਕ ਪ੍ਰੋਗਰਾਮ ਹੋ ਸਕਦਾ ਹੈ ਜਾਂ ਪਾਰਟੀ ਹੋ ਸਕਦੀ ਹੈ। ਇਸ ਦੇ ਨਾਲ ਘਰ ਪਰਿਵਾਰ ਦੇ ਲੋਕਾਂ ਦਾ ਆਗਮਨ ਵੀ ਰਹੇਗਾ। ਫਿਰ ਤੁਹਾਨੂੰ ਕੋਈ ਧਾਰਮਿਕ ਯਾਤਰਾ ਤੇ ਵੀ ਜਾਣਾ ਪੈ ਸਕਦਾ ਹੈ। ਇਹ ਸਮਾਂ ਪ੍ਰੇਮ ਸੰਬੰਧਾਂ ਦੇ ਲਈ ਵੀ ਬਹੁਤ ਵਧੀਆ ਸਮਾਂ ਹੈ। ਪਰਿਵਾਰ ਦੇ ਲੋਕਾਂ ਦਾ ਤੁਹਾਡੇ ਦੂਸਰਿਆਂ ਦੇ ਪ੍ਰਤੀ, ਇੱਕ ਦੂਸਰੇ ਦੇ ਪ੍ਰਤੀ ਪ੍ਰੇਮ ਪਿਆਰ ਵਧੇਗਾ। ਇਸ ਦਾ ਮਤਲਬ ਕਿ ਪ੍ਰੇਮ ਸੰਬੰਧ ਤੁਹਾਡੇ ਮਜ਼ਬੂਤ ਹੋਣਗੇ, ਤੁਹਾਡੇ ਗਿਲੇ ਸ਼ਿਕਵੇ ਸਾਰੇ ਉਹ ਦੂਰ ਹੋ ਜਾਣਗੇ। ਪਰੰਤੂ ਜਲਦ ਹੀ ਤੁਸੀਂ ਸੰਤਾਨ ਪ੍ਰਾਪਤੀ ਦੀ ਖੁਸ਼ੀ ਵੀ ਤੁਹਾਨੂੰ ਪ੍ਰਾਪਤ ਹੋਵੇਗੀ। ਜਿਨ੍ਹਾਂ ਦੀ ਸੰਤਾਨ ਨਹੀਂ ਹੈ, ਉਹਨਾਂ ਨੂੰ ਸੰਤਾਨ ਪ੍ਰਾਪਤੀ ਦੀ ਖੁਸ਼ਖਬਰੀ ਵੀ ਮਿਲ ਸਕਦੀ ਹੈ। ਜੇਕਰ ਬਿਜ਼ਨਸ ਦੀ ਗੱਲ ਕਰੀਏ ਤਾਂ ਬਿਜ਼ਨਸ ਦੇ ਵਿੱਚ ਸਾਵਧਾਨੀਆਂ ਤੁਹਾਨੂੰ ਵਰਤਣੀਆਂ ਹੋਣਗੀਆਂ। ਤੁਸੀਂ ਬਿਜ਼ਨਸ ਦੇ ਵਿੱਚ ਥੋੜ੍ਹਾ ਸਟ੍ਰੈਸ ਦੇ ਵਿੱਚ ਰਹਿ ਸਕਦੇ ਹੋ, ਤੁਹਾਨੂੰ ਕੰਮ ਜ਼ਿਆਦਾ ਪੈ ਸਕਦਾ ਹੈ। ਸਾਵਧਾਨੀ ਦੇ ਤੌਰ ਤੇ ਤੁਸੀਂ ਚੁਕੰਨੇ ਰਹਿਣਾ ਹੈ, ਸਮਝਦਾਰੀ ਦੇ ਨਾਲ ਕੰਮ ਕਰਨਾ ਹੈ, ਕਿਸੇ ਤੇ ਵੀ ਯਕੀਨ ਨਹੀਂ ਕਰਨਾ। ਕਾਰਜ ਖੇਤਰ ਦੇ ਵਿੱਚ ਤੁਹਾਡੇ ਜੇਕਰ ਜੋ ਵੀ ਤੁਹਾਡੇ ਨਾਲ ਕੰਮ ਕਰਦੇ ਹਨ, ਉਹਨਾਂ ਦੇ ਨਾਲ ਤੁਹਾਡੇ ਸੰਬੰਧ ਚੰਗੇ ਹੋਣਗੇ, ਮਜ਼ਬੂਤ ਹੋਣਗੇ। ਆਪਣੇ ਕੰਮ ਨੂੰ ਤੁਸੀਂ ਵਧੀਆ ਤਰੀਕੇ ਨਾਲ ਨਿਭਾ ਪਾਓਗੇ। ਇਹ ਸਮਾਂ ਤੁਹਾਡੇ ਕੰਮਾਂ ਕਾਰਾਂ ਦੇ ਲਈ ਵੀ ਵਧੀਆ ਸਮਾਂ ਹੈ, ਜਿਸ ਦੇ ਨਾਲ ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਤੁਹਾਡਾ ਬਿਜ਼ਨਸ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਤੁਹਾਨੂੰ ਇੱਕ ਸਲਾਹ ਹੈ ਕਿ ਤੁਸੀਂ ਕਿਸੇ ਵੀ ਸਹਾਇਕ ਤੇ ਜ਼ਿਆਦਾ ਵਿਸ਼ਵਾਸ ਨਾ ਕਰੋ, ਉਹ ਤੁਹਾਨੂੰ ਧੋਖਾ ਦੇ ਸਕਦਾ ਹੈ। ਪਿਛਲੇ ਕੁਝ ਸਮੇਂ ਦੇ ਵਿੱਚ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪੈ ਰਹੀ ਸੀ, ਤਾਂ ਉਸ ਮਿਹਨਤ ਦਾ ਤੁਹਾਨੂੰ ਇਸ ਸਮੇਂ ਦੇ ਵਿੱਚ ਫਲ ਜ਼ਰੂਰ ਮਿਲੇਗਾ ਅਤੇ ਤੁਹਾਡਾ ਬਿਜ਼ਨਸ ਅੱਗੇ ਨਾਲੋਂ ਵਧੇਗਾ, ਚੰਗੇ ਲਾਭ ਦੇਵੇਗਾ। ਧਨ ਪ੍ਰਾਪਤੀ ਦੀਆਂ ਚੰਗੀਆਂ ਸਥਿਤੀਆਂ ਹਨ। ਆਨਲਾਈਨ ਜੇਕਰ ਤੁਸੀਂ ਕੋਈ ਬਿਜ਼ਨਸ ਕਰਦੇ ਹੋ ਤਾਂ ਉਸ ਦੇ ਵਿੱਚ ਵੀ ਤੁਹਾਡੀ ਮਾਰਕੀਟਿੰਗ ਹੋਵੇਗੀ, ਕਿਉਂਕਿ ਇਹ ਸਮਾਂ ਆਨਲਾਈਨ ਡਿਜੀਟਲ ਲਈ ਵੀ ਬਹੁਤ ਹੀ ਵਧੀਆ ਸਮਾਂ ਹੈ, ਲਾਭ ਦੇਣ ਵਾਲਾ ਸਮਾਂ ਹੈ। ਜੇਕਰ ਤੁਸੀਂ ਕੋਈ ਤੇਲ ਦਾ ਬਿਜ਼ਨਸ ਕਰਦੇ ਹੋ, ਤੇਲ ਦਾ ਕੰਮ ਕਰਦੇ ਹੋ, ਤਾਂ ਉਸ ਦੇ ਵਿੱਚ ਵੀ ਤੁਹਾਨੂੰ ਮੁਨਾਫਾ ਹੋਵੇਗਾ। ਇਸ ਸਮੇਂ ਤੁਹਾਡੀ ਜੇਕਰ ਕੋਈ ਨੌਕਰੀ ਪੇਸ਼ਾ ਵਾਲੇ ਲੋਕ ਹਨ, ਉਹਨਾਂ ਨੂੰ ਨੌਕਰੀ ਦੇ ਵਿੱਚ, ਉਹਨਾਂ ਦੇ ਕਾਰਜ ਖੇਤਰ ਵਿੱਚ ਉਹਨਾਂ ਨੂੰ ਸਫਲਤਾ ਹੋਵੇਗੀ, ਉਹਨਾਂ ਦੀ ਤਨਖਾਹ ਵਧਣ ਦੇ ਚਾਂਸ ਹਨ।
ਤੁਹਾਡੀ ਮਿਹਨਤ ਹੁਣ ਰੰਗ ਲਾਵੇਗੀ, ਲਾਭ ਦੇਵੇਗੀ। ਨੌਕਰੀ ਖੇਤਰ ਦੇ ਵਿੱਚ ਪ੍ਰਮੋਸ਼ਨ, ਵੇਤਨ ਵ੍ਰਿੱਧੀ ਦੇ ਯੋਗ ਬਣ ਰਹੇ ਹਨ। ਚੰਗਾ ਸਮਾਂ ਨੌਕਰੀ ਪੇਸ਼ਾ ਲੋਕਾਂ ਦੇ ਲਈ ਲਾਭ ਦੇਣ ਵਾਲਾ ਸਮਾਂ ਹੈ। ਜੇਕਰ ਗੱਲ ਕਰੀਏ ਬੇਰੁਜ਼ਗਾਰ ਲੋਕਾਂ ਦੀ, ਤਾਂ ਉਹਨਾਂ ਨੂੰ ਰੁਜ਼ਗਾਰ ਮਿਲਣ ਦੀ ਜੋ ਲੋਕ ਰੁਜ਼ਗਾਰ ਦੀ ਤਲਾਸ਼ ਕਰ ਰਹੇ ਹਨ, ਉਹਨਾਂ ਨੂੰ ਕੁਝ ਉਹਨਾਂ ਨੂੰ ਰੁਜ਼ਗਾਰ ਮਿਲਣ ਦੇ ਅਵਸਰ ਮਿਲ ਸਕਦੇ ਹਨ, ਮੌਕੇ ਮਿਲ ਸਕਦੇ ਹਨ। ਉਹਨਾਂ ਮੌਕਿਆਂ ਦਾ ਲਾਭ ਉਠਾਓ ਅਤੇ ਨੌਕਰੀ ਦੇ ਯੋਗ ਬਣ ਰਹੇ ਹਨ। ਤੁਹਾਡੇ ਲਈ ਸਮਾਂ ਚੰਗਾ ਹੈ। ਕੈਰੀਅਰ ਵਿੱਚ ਜੋ ਵੀ ਮੌਕਾ ਮਿਲੇ, ਉਸ ਨੂੰ ਹੱਥੋਂ ਨਾ ਜਾਣ ਦਿਓ। ਵਿਦਿਆਰਥੀ ਵਰਗ ਦੇ ਲੋਕਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਲਈ ਪਰਿਣਾਮ ਚੰਗੇ ਹੋਣਗੇ। ਪ੍ਰੀਖਿਆ ਚੱਲਦੀ ਹੈ ਤੇ ਉਹਨਾਂ ਦੇ ਪ੍ਰੀਖਿਆ ਦੇ ਵਿੱਚ ਮਨ ਲੱਗੇਗਾ, ਚੰਗੇ ਪ੍ਰੀਖਿਆ ਦੇ ਵਿੱਚ ਨੰਬਰ ਲੈ ਕੇ ਪਾਸ ਹੋਣਗੇ। ਕਾਨੂੰਨੀ ਪੜ੍ਹਾਈ ਜੋ ਲੋਕ ਕਰ ਰਹੇ ਹਨ, ਉਹਨਾਂ ਦੇ ਲਈ ਸਮਾਂ ਅਨੁਕੂਲ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਆਰਥਿਕ ਦ੍ਰਿਸ਼ਟੀ ਦੇ ਵਿੱਚ ਸਮਾਂ ਵੀ ਚੰਗਾ ਹੈ, ਕਿਉਂਕਿ ਕਾਰਜ ਖੇਤਰ ਵਿੱਚ ਤੁਹਾਨੂੰ ਪ੍ਰਮੋਸ਼ਨ ਦੇ ਯੋਗ ਹਨ। ਤੁਹਾਡੇ ਲਈ ਬਿਜ਼ਨਸ, ਵਪਾਰ ਵੀ ਧਨ ਪ੍ਰਾਪਤੀ ਦੇ ਯੋਗ ਹਨ। ਨਾਲ ਹੀ ਨਾਲ ਪੈਸੇ ਨੂੰ ਨਿਵੇਸ਼ ਜੇਕਰ ਕੀਤਾ ਹੈ ਤਾਂ ਉਸ ਵਿੱਚ ਚੰਗਾ ਰਿਟਰਨ ਤੁਹਾਨੂੰ ਮਿਲੇਗਾ, ਮਤਲਬ ਧਨ ਪ੍ਰਾਪਤੀ ਦੇ ਯੋਗ ਹਨ। ਸਮਾਂ ਚੰਗਾ ਹੈ, ਪਰੰਤੂ ਧਿਆਨ ਵਿੱਚ ਰੱਖੋ, ਉਧਾਰ ਦੇਣ ਤੋਂ ਬਚੋ। ਉਧਾਰ ਜੇਕਰ ਦੇਣਾ ਹੈ ਤਾਂ ਸੋਚ ਸਮਝ ਕੇ ਦਿਓ, ਤੁਹਾਡਾ ਪੈਸਾ ਨਹੀਂ ਤਾਂ ਫਸ ਸਕਦਾ ਹੈ। ਇਸ ਸਮੇਂ ਆਪਣੇ ਅੰਦਰ ਊਰਜਾਵਾਨ ਅਤੇ ਆਤਮਿਕ ਬਲ ਦਾ ਤੁਸੀਂ ਅਨੁਭਵ ਕਰੋਗੇ। ਸਕਾਰਾਤਮਕ ਸੋਚ ਰੱਖੋ, ਆਪਣੇ ਗੁੱਸੇ ਤੇ ਕੰਟਰੋਲ ਕਰੋ, ਮੈਡੀਟੇਸ਼ਨ ਕਰੋ, ਕੁਝ ਸਮਾਂ ਇਕੱਲਿਆਂ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਕਰੋ। ਤੁਹਾਨੂੰ ਇਸ ਸਮੇਂ ਦੇ ਵਿੱਚ ਹਰ ਤਰਫ ਤੋਂ ਲਾਭ ਹੀ ਲਾਭ ਮਿਲਣ ਵਾਲਾ ਹੈ, ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਦੋਸਤੋ, ਇਸ ਸਮੇਂ ਦਾ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਇਹ ਸੀ ਦੋਸਤੋ ਕੁੰਭ ਰਾਸ਼ੀ ਵਾਲਿਆਂ ਦੇ ਲਈ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ।